ਬਲਾਕ ਦੀਨਾਨਗਰ ਦੇ ਅਧੀਨ ਸਰਹਿੰਦੀ ਪਿੰਡ ਮਕੌੜਾ ਦੇ ਇੱਕ ਬੀਜੇਪੀ ਆਗੂ ਨਾਲ ਬਹਿਰਾਮਪੁਰ ਪੁਲਿਸ ਦੇ ਵੱਲੋਂ ਧੱਕੇਸ਼ਾਹੀ ਦੇ ਮਾਮਲੇ ਦੇ ਵਿੱਚ ਸਮੂਹ ਬੀਜੇਪੀ ਵਰਕਰਾਂ ਦੇ ਵੱਲੋਂ ਬਹਿਰਾਮਪੁਰ ਮੇਨ ਚੌਕ ਵਿੱਚ ਦੋ ਘੰਟੇ Punjab ਪੁਲਿਸ ਦੇ ਖਿਲਾਫ ਧਰਨਾ ਦਿੱਤਾ ਗਿਆ। ਬੀਜੇਪੀ ਵਰਕਰਾਂ ਦੇ ਵੱਲੋਂ Punjab ਪੁਲਿਸ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਧਰਨੇ ਦੀ ਜਾਣਕਾਰੀ ਮਿਲਦਿਆਂ ਹੀ ਪ੍ਰਸ਼ਾਸਨ ਦੇ ਵੱਲੋਂ ਨਾਇਬ ਤਹਿਸੀਲਦਾਰ ਗੋਪਾਲ ਸ਼ਰਮਾ ਧਰਨਾਕਾਰੀਆਂ ਨੂੰ ਲਿਖਤੀ ਪੱਤਰ ਦੇ ਕੇ ਧਰਨਾ ਚੁਕਵਾਇਆ ਗਿਆ।
ਜਿਹੜੀ ਐਪਲੀਕੇਸ਼ਨ ਲਿਖ ਕੇ ਦਿੱਤੀ ਆ ਵੀ ਇਹਨੇ ਪਿੰਡ ਦੀ ਚਰਾਂ ਦਵਾਈ ਦੀ ਆ, ਉਹਦੇ ਉੱਤੇ ਲਿਖ ਕੇ ਦਿੱਤੇ ਦਾ ਵੀ ਅੱਠ ਨੌਂ ਸਾਲ ਤੋਂ ਇਹ ਬਾਂਹ ਦਾ, ਠੀਕ ਹੈ ਜੀ। ਉਹ ਨੰਬਰ ਆਪਣੇ ਉਹ ਵੀਡੀਓ ਮਹਿਕਮੇ ਨੇ ਕਿਹਾ ਵੀ ਆਪਾਂ ਜਦੋਂ ਨਿਸ਼ਾਨਦੇਹੀ ਹੋਏਗੀ ਉਦੋਂ ਦੇਖਾਂਗੇ, ਤੇ ਨਹੀਂ ਆ ਤੇ ਜਿਹੜੀ ਉਹ ਸਾਢੇ ਛੇ ਕਿੱਲੇ ਪੈਲੀ ਆ ਜਿਹੜੀ ਉਹ ਡੱਕੀ ਜਾਏ, ਉਹਨੂੰ ਡੱਕ ਵੀ ਦਿੱਤਾ। ਤੇ ਜਿਹੜੀ ਮੈਂ ਦੂਜੀ ਵੀ ਵਢਾਣ ਦਾ ਉਹਦੇ 'ਚ ਵੀ ਮੇਰੇ ਨਾਲ ਧੱਕੇਸ਼ਾਹੀ ਹੋਣ ਡਈ ਹੈ। ਸਤਨਾਮ Singh ਏਐਸਆਈ ਆ, ਉਹ ਜਾ ਕੇ ਮੇਰੇ ਕੰਬਾਈਨ ਵਾਲੇ ਨੂੰ ਦਾਬੇ ਮਾਰ ਕੇ ਜਿਹੜੀ ਮੇਰੀ ਮਾਲਕੀ ਚੋਂ ਵੱਡੇ ਕਰਦਾ, ਉਹਨੂੰ ਕਹਿੰਦਾ ਖਬਰਦਾਰ ਇਹਦੀ ਪੈਲੀ 'ਚ ਨਹੀਂ ਵੜਨਾ ਚਾਹੀਦਾ, ਠੀਕ ਹੈ ਜੀ। ਤੇ ਮੇਰੀ ਟਰਾਲੀ ਕਣਕ ਦੀ ਲੱਦੀ ਦੀ ਮਰਾੜਾ ਚੌਂਕੀ ਆ, ਉੱਥੇ ਐਸਐਚਓ ਸਾਹਿਬ ਤੇ ਸਤਨਾਮ ਏਐਸਆਈ ਜਾ ਕੇ ਤੇ Personal ਟਿਕਾ ਕੇ ਮੈਂ ਬੀਜੇਪੀ ਜੁਆਇਨ ਕੀਤੀ ਦੀ ਆ। ਤੇ ਕਾਂਗਰਸੀ ਹੋਣ ਦੇ ਨਾਤੇ ਸਤਨਾਮ Singh ਜਿਹੜਾ ਹਲਕੇ ਦੇ ਵਿੱਚ ਬ੍ਰਹਮਪੁਰ ਤੇ ਦਰਾਂਗਲੇ ਹਲਕੇ ਦਾ ਹੀ ਆ ਇਹ ਰਹਿਣ ਵਾਲਾ, ਇਹ Personal ਮੇਰੇ ਨਾਲ ਰੰਜਸਬਾਜੀ ਰੱਖ ਕੇ ਤੇ ਮੇਰੀ ਟਰਾਲੀ ਬਾਉਂਡ ਕਰਾਉਣ ਦੇ ਆ ਤੇ ਮੈਨੂੰ ਵੱਧ ਘੱਟ ਤੇ ਮੇਰੀ ਸ਼ਾਨ ਦੇ ਬਰਖਲਾਫ ਇਹਨਾਂ ਨੇ ਮੈਨੂੰ ਦਬਕੇ ਮਾਰੇ ਆ ਤੇ ਮੈਨੂੰ ਹਰਾਸਮੈਂਟ ਕੀਤਾ ਜੀ।
ਬਲਵਿੰਦਰ Singh ਹੋਣਾ ਦੀ ਟਰਾਲੀ ਪੰਚਾਇਤ ਆਪਣੇ ਬ੍ਰਹਮਪੁਰ ਪੁਲਿਸ ਨੇ ਆਕੂਪਾਈ ਕੀਤੀ ਸੀ, ਇਸ ਕਰਕੇ ਬਈ ਇਹ ਪੰਚਾਇਤ ਦੀ ਕਣਕ ਚੋਂ, ਪੰਚਾਇਤ ਦੀ ਰਕਬੇ ਵਿੱਚੋਂ ਕਣਕ ਕੱਟੀ ਗਈ ਹੈ। ਅੱਜ ਸਾਰਿਆਂ ਦਾ ਇਹ ਫੈਸਲਾ ਹੋਇਆ, ਇਹਨਾਂ ਨੇ ਵੀ ਲਿਖਤੀ ਦਿੱਤਾ ਮੋਹਤਬਰਾਂ ਦੀ ਹਾਜ਼ਰੀ ਵਿੱਚ ਕਿ ਜੇ ਉਹ ਕਣਕ ਜਿਹੜੀ ਹੈ ਪੰਚਾਇਤ ਦੀ ਜ਼ਮੀਨ ਚੋਂ ਕੱਟੀ ਗਈ ਹੋਏਗੀ ਤੇ ਆਪਣੀ ਰਕਬੇ ਵਿੱਚੋਂ ਵੀ ਪੰਚਾਇਤ ਨੂੰ ਰਕਬਾ ਦੇ ਕੇ ਤੇ ਉਨੀ ਕਣਕ ਕਟਾਉਣਗੇ, ਲਗਭਗ ਸਾਢੇ ਛੇ ਏਕੜ। ਤੇ ਜੇ ਉਹ ਨਿਸ਼ਾਨਦੇਹੀ ਚ ਕਿਸੇ ਹੋਰ ਦੀ ਪਾਈ ਜਾਂਦੀ ਹੈ ਫਿਰ ਪੰਚਾਇਤ ਨੂੰ ਕੋਈ ਹੱਕ।
ਸਰ ਸਰ ਇੱਕ ਮਿੰਟ ਇੱਕ ਮਿੰਟ, ਇਹ ਜਿਹੜੀ ਬਲਵਿੰਦਰ Singh ਉਹਨਾਂ ਤੇ ਦਰਖਾਸਤ ਦਿੱਤੀ, ਇਹ ਪੰਚਾਇਤ ਨੇ ਦਿੱਤੀ ਕਿ ਜਾਂ ਕਿਹਨਾਂ ਦਿੱਤੀ?
ਉਹਦੇ ਬਾਰੇ ਮੈਨੂੰ ਨਹੀਂ ਉਹਦੇ ਇਹ ਦੱਸ ਸਕਦੇ, ਮੈਂ ਤੇ ਤੁਹਾਡਾ ਇਹ।
ਹਾਂ, ਐਸਐਚਓ ਸਾਹਿਬ ਨੂੰ ਪੁੱਛੋ ਜੀ।
ਸਾਨੂੰ ਆਪਣੇ ਸ਼ਿਕਾਇਤ ਸੀ ਆਪਣੇ ਬੀਡੀਓ ਸਾਹਿਬ ਵੱਲੋਂ ਆਈ ਹੈ ਵੀ ਆ ਬਲਵਿੰਦਰ Singh ਜਿਹੜਾ ਵੀ ਉਹ ਉਹਦੀ ਜਿਹੜੀ ਕਣਕ ਦੀ ਕਟਾਈ ਹੈ ਰੋਕੀ ਜਾਵੇ, ਉਹਨੇ ਪੰਚਾਇਤ ਦੀ ਜ਼ਮੀਨ ਜਿਹੜੀ ਉਹਨੇ ਵਾਹ ਕੇ ਕਣਕ ਬੀਜੀ ਹੋਈ ਹੈ। ਉਸ ਦੇ ਆਧਾਰ ਤੇ ਇਹਨੂੰ ਆਪਣੇ ਬੀਡੀਓ ਸਾਹਿਬ ਨੇ ਰੋਕਿਆ ਸੀ। ਜਿਹੜਾ ਅੱਜ ਫਿਰ ਫੋਨ ਆਇਆ ਵੀ ਉਹ ਕਣਕ ਦੀ ਕਟਾਈ ਕਰ ਰਿਹਾ, ਇਸ ਕਰਕੇ ਇਹਦੀ ਟਰਾਲੀ ਜਿਹੜੀ ਉਧਰੋਂ ਖੇਤ ਦੇ ਵਿੱਚੋਂ ਆ ਰਹੀ ਸੀ ਉਹ ਰੋਕੀ ਹੈ। ਹੁਣ ਜਿਹੜਾ ਇਹਨਾਂ ਨੇ ਆਪਣੇ ਲਿਖ ਕੇ ਦੇ ਦਿੱਤਾ ਵੀ ਜੇ ਅਸੀਂ ਪੰਚਾਇਤ ਦੀ ਜ਼ਮੀਨ ਚੋਂ ਕਣਕ ਕੱਟੀ ਹੋਈ ਤਾਂ ਮੈਂ ਆਪਣੀ ਮਾਲਕੀ ਦੇ ਵਿੱਚੋਂ ਕਟਾਉਣ ਦਾ ਜ਼ਿੰਮੇਵਾਰ ਹਾਂ। ਇਹਦੇ ਨਾਲ ਇਹ ਸਾਰੇ ਸਹਿਮਤ ਹੋ ਗਏ ਨੇ।
ਇਹ ਦਰਖਾਸਤ ਸਰ ਕਿਹਨਾਂ ਵੱਲੋਂ ਹੈ?
ਹੈਂ, ਬੀਡੀਓ ਸਾਹਿਬ ਵੱਲੋਂ ਆਈ ਸੀ।
ਇਹ ਦਰਖਾਸਤ ਕਿਹਨਾਂ ਵੱਲੋਂ? ਬੀਡੀਓ ਸਾਹਿਬ ਵੱਲੋਂ।
ਦੀਨਾਨਗਰ ਤੋਂ ਦੀਪਕ ਕੁਮਾਰ ਦੀ report, Jagat Sewak web T V.
Audio Jungle.